ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਨੂੰ ਲੈ ਕੇ Phillaur ਵਿਖੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਾਗਰੂਕਤਾ ਰੈਲੀ ਕੱਢੀ ਗਈ। ਇਸ ਮੌਕੇ ਤੇ ਸਕੂਲ ਦੇ ਵਿਦਿਆਰਥੀ ਅਤੇ ਸ਼ਹਿਰ ਦੇ ਪਤਵੰਤਿਆਂ ਨੇ ਹਿੱਸਾ ਲਿਆ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਨਸ਼ੇ ਨੂੰ ਠੱਲ੍ਹ ਪਈ ਹੈ।
ਅੱਜ ਹਲਕਾ ਵਿਧਾਨ ਸਭਾ Phillaur ਦਾ ਇਤਿਹਾਸਕ ਸ਼ਹਿਰ Phillaur ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਰੈਲੀ ਉਹ ਇਹ ਨਸ਼ਿਆਂ ਵਿਰੁੱਧ ਕੀਤੀ ਆ। ਲਗਭਗ ਸਾਨੂੰ ਦੋ ਮਹੀਨੇ ਤੋਂ ਲਗਾਤਾਰ ਅਸੀਂ ਪੂਰੀ ਸਮੁੱਚੀ ਟੀਮ, ਸਾਡੇ ਜਿੰਨੇ ਵੀ ਸਾਡੇ ਕੌਂਸਲਰ ਸਾਹਿਬਾਨ ਆ, ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਆ, ਸਾਡੇ ਚੇਅਰਮੈਨ ਸਾਹਿਬ ਆ, ਸਾਰੇ ਹੀ ਲੀਡਰ ਜਿਹੜੇ ਹੈਗੇ ਆ, ਅਸੀਂ ਇੱਕ ਸੌ ਤਰਤਾਲੀ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ, ਸੱਥਾਂ ਪੰਚਾਇਤਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਲੋਕਾਂ ਨੂੰ ਲਾਮਬੰਦ ਕੀਤਾ। ਹੁਣ ਸਾਡਾ ਅੱਜ ਚੌਥਾ ਦਿਨ ਜਿਹੜਾ ਹੈ ਉਹ ਸ਼ਹਿਰਾਂ ਦੇ ਵਿੱਚ ਅਸੀਂ ਗੁਰਾਇਆ ਮੁਕੰਮਲ ਕਰਤਾ ਤੇ ਅੱਜ ਜਿਹੜਾ ਹੈਗਾ Phillaur ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਵੱਡੀ ਇਤਿਹਾਸਕ ਰੈਲੀ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਕੂਲਾਂ ਕਾਲਜਾਂ ਦੇ ਬੱਚੇ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਲੀਡਰ, ਆਗੂ, ਬਲਾਕ ਪ੍ਰਧਾਨ, ਚੇਅਰਮੈਨ ਸਾਹਿਬ ਸਾਰੇ ਜਿਹੜੇ ਇਕੱਤਰਿਤ ਹੋ ਕੇ ਅਸੀਂ Phillaur ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਵੀ ਔਰ ਲੱਕੜ ਮੰਡੀ ਤੋਂ ਹੁੰਦੇ ਔਰ ਇਸ ਤਰ੍ਹਾਂ ਕਿਲ੍ਹਾ ਰੋਡ ਆਦਿ ਹੁੰਦੇ ਹੋਏ ਤੇ ਬਾਅਦ ਦੇ ਵਿੱਚ ਅਸੀਂ ਜਿਹੜਾ ਹੈ ਆਪਣੇ ਕਚਹਿਰੀਆਂ ਆਦਿ ਹੁੰਦੇ ਹੋਏ ਅਸੀਂ ਇੱਕ ਵੱਡਾ ਜਿਹੜਾ ਲੋਕਾਂ ਨੂੰ ਇਹ ਸੰਦੇਸ਼ ਦੇਣਾ ਸੀ। ਅਸੀਂ ਬੱਸ ਸਟੈਂਡਾਂ 'ਤੇ ਗਏ ਹਾਂ, ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਆਓ, ਜਿਹੜੀਆਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਦੋ ਦਹਾਕਿਆਂ ਤੋਂ ਲਗਭਗ ਤੀਹ ਸਾਲ ਤੋਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਨ੍ਹਾਂ ਨੇ ਨਸ਼ੇ ਦੀਆਂ ਜਿਹੜਾ ਇਸ ਪੰਜਾਬ ਦੇ ਵਿੱਚ ਅੱਗ ਲਾਈ ਆ, ਦਸ ਸਾਲ ਕਾਂਗਰਸ ਦੀ ਸਰਕਾਰ ਦਾ ਰਾਜ ਆ, ਦਸ ਸਾਲ ਇਹ ਜਿਹੜਾ ਪ੍ਰਮੁੱਖ ਤੌਰ 'ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਰਾਜ ਆ, ਉਹਨਾਂ ਸਮਿਆਂ ਦੇ ਦੌਰਾਨ ਉਹ ਨਸ਼ੇ ਪੀਕ ਤੇ ਗਏ ਸੀ। ਉੜਤਾ ਪੰਜਾਬ ਵਰਗੀਆਂ ਫਿਲਮਾਂ ਵੀ ਜਿਹੜੀਆਂ ਪੰਜਾਬ ਤੇ ਬਣੀਆਂ ਸੀਗੀਆਂ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਮਾਨ ਸੰਭਾਲੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਪੰਜਾਂ ਗਰੰਟੀਆਂ ਤੇ ਔਰ ਸਮੁੱਚੇ ਪੰਜਾਬ ਦੇ ਵਿਕਾਸ ਦੇ ਲਈ ਗੱਲ ਕੀਤੀ ਸੀ, ਉੱਥੇ ਨਾਲ ਦੀ ਨਾਲ ਇਹ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਆ ਉਸ ਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਤੁਹਾਡਾ ਸਾਥ ਦੇਵਾਂਗਾ। ਉਸ ਮਿਸ਼ਨ ਤੇ ਲਗਾਤਾਰ ਦੋ ਹਜ਼ਾਰ ਬਾਈ ਤੋਂ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਆ। ਅੱਜ ਇਹ ਲੜਾਈ ਜਿਹੜੀ ਆ ਅੰਤਲੇ ਪੜਾਅ ਤੇ ਅੰਤਲੇ ਪਲਾਂ ਤੇ ਚੱਲ ਰਹੀ ਆ। ਅੱਜ ਅਸੀਂ ਲੋਕਾਂ ਦਾ ਹਲਕਾ ਵਿਧਾਨ ਸਭਾ Phillaur ਦੇ ਸਾਰੇ ਪਿੰਡਾਂ ਦਾ, ਸਾਰੇ ਇੱਥੇ ਸ਼ਹਿਰਾਂ ਦਾ ਅਸੀਂ ਸਾਥ ਲੈਣ ਦੇ ਲਈ ਇਹ ਰੈਲੀ ਕੱਢੀ ਆ ਕਿ ਆਓ ਆਪਾਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਘਰਾਂ ਨੂੰ ਵੀ ਮਹਿਫੂਜ਼ ਕਰੀਏ, ਆਪਣੇ ਘਰਾਂ ਦੀ ਰਾਖੀ ਕਰੀਏ, ਆਪਾਂ ਆਪਣੇ ਵਾਰਡਾਂ, ਆਪਣੇ ਪਿੰਡਾਂ ਦੀ ਰਾਖੀ ਕਰਦੇ ਹੋਏ ਅਗਰ ਕੋਈ ਨਸ਼ੇ ਦਾ ਤਸਕਰ ਨਸ਼ਾ ਵੇਚਦਾ ਗਲਤ ਆ ਪਿੰਡਾਂ ਸ਼ਹਿਰਾਂ ਦੇ ਵਿੱਚ ਤਾਂ ਉਸ ਦੀ ਸੂਚਨਾ ਜਿਹੜੀ ਹੈਗੀ ਆ ਪੰਜਾਬ ਪੁਲਿਸ ਨੂੰ ਦਈਏ। ਅਗਰ ਉਹ ਸੂਚਨਾ ਤੁਸੀਂ ਗੁਪਤ ਰੱਖਣੀ ਆ, ਸਤਾਨਵੇਂ ਉਣਾਸੀ ਸੌ ਦੋ ਸੌ ਨੰਬਰ ਜਿਹੜਾ ਪੰਜਾਬ ਸਰਕਾਰ ਨੇ ਪ੍ਰਕਾਸ਼ ਕੀਤਾ ਉਸ 'ਤੇ ਤੁਸੀਂ ਸੂਚਿਤ ਕਰਕੇ ਜਿਹੜਾ ਉਸ ਨਸ਼ੇ ਦੇ ਤਸਕਰ ਨੂੰ ਫੜਾਉਣ ਦੇ ਵਿੱਚ ਬਹੁਤ ਵੱਡਾ ਤੁਸੀਂ ਯੋਗਦਾਨ ਪਾਓਗੇ, ਤੁਹਾਡਾ ਨਾਮ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਜਾਊਗੇ। ਇਹ ਤੁਸੀਂ ਜ਼ਮੀਰਕ ਤੌਰ ਤੇ ਸੋਚੋਗੇ ਕਿ ਅਸੀਂ ਕਿਸੇ ਨੌਜਵਾਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨਸ਼ਿਆਂ ਤੋਂ ਬਚਾਈਆਂ ਆ। ਸੋ ਅਸੀਂ ਸਾਰਿਆਂ ਨੂੰ ਅੱਜ ਲਾਮਬੰਦ ਕੀਤਾ ਆ ਇਸ ਨਸ਼ਿਆਂ ਵਿਰੁੱਧ। ਸੋ ਮੈਂ ਸਾਰੇ ਸਾਥੀਆਂ ਦਾ, ਬਲਾਕ ਪ੍ਰਧਾਨਾਂ ਦਾ, ਲੀਡਰਾਂ ਦਾ, ਚੇਅਰਮੈਨਾਂ ਦਾ, ਵਲੰਟੀਅਰਾਂ ਦਾ, ਖਾਸ ਤੌਰ ਤੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਮੀਡੀਆ ਨੇ ਜਿਹੜੀ ਹੈਗੀ ਆ ਸਾਡੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਉਣਾ ਆ, ਤਾਂ ਕਿ ਆਪਾਂ ਨਸ਼ਿਆਂ ਨੂੰ ਜਿਹੜੇ ਹੈਗੇ ਆ ਸਾਰੇ ਇਕਜੁੱਟ ਹੋ ਕੇ ਨਸ਼ਿਆਂ ਵਿਰੁੱਧ ਆਵਾਜ਼ ਉਠਾ ਕੇ ਨਸ਼ਿਆਂ ਦਾ ਜਿਹੜਾ ਉਹ ਖਾਤਮਾ ਕਰੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।